ਅਸਲਾਮ ਅਲੈਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ Peera Fakira Di Nagri channel ਵਿੱਚ। ਦੋਸਤੋ, ਅੱਜ ਮੈਂ ਆਪ ਸਭ ਲਈ ਬਹੁਤ ਹੀ ਸ਼ਕਤੀਸ਼ਾਲੀ ਕਲਾਮ ਲੈ ਕੇ ਹਾਜ਼ਰ ਹੋਇਆ ਹਾਂ। ਦੋਸਤੋ, ਆਪਣੇ ਦਿਲ ਦੀ ਕੋਈ ਵੀ ਮਨੋਕਾਮਨਾ, ਕੋਈ ਵੀ ਮੁਰਾਦ ਪੂਰੀ ਕਰਨ ਦੇ ਲਈ ਇਹ ਵਜ਼ੀਫਾ ਬਹੁਤ ਹੀ ਪਾਵਰਫੁਲ ਹੈ। ਆਪਣੇ ਦਿਲ ਦੀ ਹਰ ਇੱਕ ਇੱਛਾ ਪੂਰੀ ਕਰਨ ਲਈ ਦੁਨੀਆ ਦਾ ਸਭ ਤੋਂ ਪਾਵਰਫੁਲ ਵਜ਼ੀਫਾ ਹੈ ਅਤੇ ਨਾਲ ਹੀ ਬਰਕਤ, ਐਸ਼ ਇਸ਼ਰਤਾਂ ਪ੍ਰਾਪਤ ਕਰਨ ਲਈ ਬਹੁਤ ਹੀ ਵਧੀਆ ਵਜ਼ੀਫਾ ਹੈ। ਇਸ ਨਾਲ ਤੁਹਾਨੂੰ ਧਨ ਦੌਲਤ ਦੇ ਵਿੱਚ ਬੇਸ਼ੁਮਾਰ ਬਰਕਤ ਮਿਲੇਗੀ। ਕਿਸੇ ਨੇ ਕੁਝ ਕੀਤਾ ਹੋਵੇਗਾ, ਕੋਈ ਬੁਰੀ ਸ਼ਕਤੀ ਤੁਹਾਡੇ ਤੇ ਭੇਜੀ ਹੋਵੇਗੀ, ਤੁਹਾਡੇ ਘਰ ਵਿੱਚ ਕਿਸੇ ਬੁਰੀ ਸ਼ਕਤੀ ਦਾ ਵਾਸ ਹੋਵੇਗਾ, ਇਸ ਦੇ ਨਾਲ ਇਹਨਾਂ ਚੀਜ਼ਾਂ ਦਾ ਵੀ ਹੱਲ ਹੋਵੇਗਾ। ਤੇ ਸਭ ਤੋਂ ਵੱਧ ਖਾਸੀਅਤ ਇਸ ਵਜ਼ੀਫੇ ਦੀ, ਇਸ ਕਲਮੇ ਦੀ ਇਹ ਹੈ ਕਿ ਤੁਸੀਂ ਆਪਣੇ ਦਿਲ ਦੀ ਕੋਈ ਵੀ ਮਨੋਕਾਮਨਾ ਇਸ ਵਜ਼ੀਫੇ ਦੇ ਨਾਲ, ਇਸ ਕਲਮੇ ਦੇ ਨਾਲ ਪੂਰੀ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਹਾਨੂੰ ਵਜ਼ੀਫਾ ਦੱਸਦੇ ਹਾਂ। ਆਪ ਸਭ ਨੇ ਚੰਗੀ ਤਰ੍ਹਾਂ ਧਿਆਨ ਨਾਲ ਸੁਣ ਕੇ ਇਸ ਵਜ਼ੀਫੇ ਨੂੰ ਨੋਟ ਕਰ ਲੈਣਾ ਹੈ। ਬਿਸਮਿੱਲਾਹਿਰਰਹਿਮਾਨਿਰਰਹੀਮ। ਅੱਲਾਹੁ ਸਮਦ ਦਮ ਸਾਬਰੇ ਵਲੀ, ਮੀਰਾਂ ਮੌਜ ਕੇ ਦਰਿਆ ਖੋਲੋ ਰਹਿਮ ਕੀ ਗਲੀ। ਦਰ ਤੇ ਕੂਕਦਾ ਫਕੀਰ ਯਾ ਮੌਲਾ ਅਲੀ, ਦਿਓ ਦਾਤ ਤੇ ਮੁਰਾਦ ਯਾ ਮੁਰਤਜ਼ਾ ਅਲੀ। ਦੋਸਤੋ, ਵੈਸੇ ਤਾਂ ਇਹ ਕਲਮਾ ਬਿਨਾਂ ਸਿੱਧ ਕੀਤੇ ਤੋਂ ਵੀ ਤੁਹਾਨੂੰ ਪੂਰੀ ਬਰਕਤ ਦੇਵੇਗਾ। ਜੇਕਰ ਤੁਸੀਂ ਹਰ ਰੋਜ਼ ਵੱਧ ਤੋਂ ਵੱਧ ਇਸ ਕਲਮੇ ਦਾ ਜਾਪ ਕਰੋਗੇ, ਤਦ ਵੀ ਤੁਹਾਡੀ ਹਰ ਇੱਕ ਮਨੋਕਾਮਨਾ ਪੂਰੀ ਹੋਵੇਗੀ, ਤੁਹਾਡੀ ਹਿਫਾਜ਼ਤ ਹੋਵੇਗੀ ਬੁਰੀਆਂ ਸ਼ਕਤੀਆਂ ਤੋਂ ਤੇ ਤੁਹਾਨੂੰ ਬਰਕਤ ਮਿਲੇਗੀ। ਜੇਕਰ ਤੁਸੀਂ ਇਸ ਕਲਮੇ ਨੂੰ ਸਿੱਧ ਕਰਨਾ ਹੈ ਤਾਂ ਤੁਸੀਂ 11 ਦਿਨ ਵਿੱਚ, 21 ਦਿਨ ਵਿੱਚ ਜਾਂ ਫਿਰ 41 ਦਿਨਾਂ ਵਿੱਚ 11,000 ਵਾਰ ਇਸ ਵਜ਼ੀਫੇ ਨੂੰ ਪੜ੍ਹ ਕੇ, ਇਸ ਕਲਮੇ ਨੂੰ ਪੜ੍ਹ ਕੇ ਸਿੱਧ ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਨੂੰ ਇਸ ਕਲਮੇ ਦੀ ਸ਼ਕਤੀ ਨਜ਼ਰ ਆਉਣੀ ਸ਼ੁਰੂ ਹੋ ਜਾਵੇਗੀ। ਤੁਹਾਡੇ ਦਿਲ ਦੇ ਵਿੱਚ ਜਿਹੜੀ ਵੀ ਤਮੰਨਾ ਉੱਠੇਗੀ, ਜਿਹੜੀ ਵੀ ਖਾਹਿਸ਼ ਪੈਦਾ ਹੋਵੇਗੀ ਕਿਸੇ ਵੀ ਚੀਜ਼ ਨੂੰ ਪਾਉਣ ਦੇ ਲਈ, ਉਹ ਜਲਦ ਹੀ ਪੂਰੀ ਹੋਵੇਗੀ। ਸ਼ਿਪ ਦੇ ਵੱਲ ਮੂੰਹ ਕਰਕੇ ਬੈਠਣਾ ਹੈ ਜਦ ਵੀ ਤੁਸੀਂ ਇਸ ਵਜ਼ੀਫੇ ਨੂੰ ਪੜ੍ਹਨਾ ਸ਼ੁਰੂ ਕਰਨਾ ਹੈ। ਧੂਫ ਅਗਰਬੱਤੀ ਜਗਾ ਕੇ ਇਸ ਵਜ਼ੀਫੇ ਦਾ ਜਾਪ ਕਰਨਾ ਹੈ। ਕਿਸੇ ਵੀ ਵੀਰਵਾਰ ਵਾਲੇ ਦਿਨ ਤੁਸੀਂ ਨਿਆਜ਼ ਬਣਾ ਕੇ ਜਲ ਪ੍ਰਵਾਹ ਕਰ ਦੇਣੀ ਹੈ। ਦੋਸਤੋ, ਇਸ ਵਜ਼ੀਫੇ ਨੂੰ ਸਾਰੀ ਉਮਰ ਪੜ੍ਹਦੇ ਰਹੋਗੇ ਤਾਂ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਮਿਲੇਗਾ। ਕਦੇ ਵੀ ਹਾਰ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਜਿੱਥੇ ਵੀ ਜਾਓਗੇ ਤੁਹਾਨੂੰ ਵਿਜੇ ਮਿਲੇਗੀ, ਜਿੱਤ ਮਿਲੇਗੀ। ਜਿਸ ਵੀ ਕੰਮ ਨੂੰ ਹੱਥ ਪਾਓਗੇ, ਉਸ ਕੰਮ ਵਿੱਚ ਸਫਲਤਾ ਮਿਲੇਗੀ। ਕਾਰੋਬਾਰ ਵਿੱਚ ਬਰਕਤ ਹੋਵੇਗੀ।
ਤੇ ਤੁਹਾਡੇ ਹਰ ਇੱਕ ਸੁਪਨੇ ਦੀ ਪੂਰਤੀ ਹੋਵੇਗੀ, ਤੁਹਾਡੀ ਹਰ ਇੱਕ ਮਨੋਕਾਮਨਾ, ਆਸ ਮੁਰਾਦ ਇਸ ਵਜ਼ੀਫੇ ਨੂੰ ਪੜ੍ਹਨ ਦੇ ਨਾਲ ਪੂਰੀ ਹੋਵੇਗੀ।